HTF Hear the Fear ਪੇਸ਼ ਕਰਦਾ ਹੈ ਪੰਜਾਬੀ ਹੌਰਰ ਆਡੀਓ ਪੌਡਕਾਸਟ।
ਸਤਿ ਸ਼੍ਰੀ ਅਕਾਲ। ਅੱਜ ਨਾ ਆਪਾਂ ਇੱਕ ਅਜਿਹੀ ਕਹਾਣੀ ਦੀ ਗੱਲ ਕਰਨੀ ਹੈ ਜੋ ਸ਼ਾਇਦ ਹਨੇਰੇ ਵਿੱਚ ਸੁਣਨ ਲਈ ਜ਼ਿਆਦਾ ਢੁਕਵੀਂ ਹੈ।
ਹਾਂਜੀ।
ਕਹਾਣੀ ਦਾ ਨਾਂ ਹੈ ਆਈਨੇ ਵਿੱਚ ਦੂਸਰਾ ਚਿਹਰਾ, ਇੱਕ ਮਨੋਵਿਗਿਆਨਿਕ ਡਰਾਉਣੀ ਕਹਾਣੀ। ਇਹ ਸਵਾਲ ਖੜਾ ਕਰਦੀ ਹੈ ਕਿ ਜਿਹਨੂੰ ਅਸੀਂ ਸ਼ੀਸ਼ੇ 'ਚ ਦੇਖਦੇ ਹਾਂ, ਕੀ ਉਹ ਸੱਚੀਓਂ ਅਸੀਂ ਹੀ ਹੁੰਦੇ ਹਾਂ? ਸੋ ਅੱਜ ਅਸੀਂ ਇਸ ਕਹਾਣੀ ਦੀਆਂ ਡੂੰਘੀਆਂ ਡਰਾਉਣੀਆਂ ਪਰਤਾਂ 'ਚ ਜਾਵਾਂਗੇ ਤੇ ਨਾਲ ਹੀ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹਦੇ ਪਿੱਛੇ ਕੋਈ ਅਸਲ ਮਨੋਵਿਗਿਆਨਿਕ ਹਾਲਤ ਵੀ ਹੈਗੀ ਹੈ ਜਾਂ ਨਹੀਂ।
ਬਿਲਕੁਲ, ਤੇ ਇਹ ਕਾਫੀ ਅਜੀਬ ਜਿਹੀ ਹਾਲਤ ਹੈ ਜਿਸ ਬਾਰੇ ਆਪਾਂ ਗੱਲ ਕਰਾਂਗੇ।
ਕਹਾਣੀ ਦੀ ਸ਼ੁਰੂਆਤ ਨਾ ਇੱਕ ਬੜੇ ਬੇਚੈਨ ਕਰਨ ਵਾਲੇ ਸਵਾਲ ਤੋਂ ਹੁੰਦੀ ਹੈ, ਜਿਵੇਂ ਸ਼ੀਸ਼ੇ 'ਚਲਾ ਅਕਸ ਪੁੱਛ ਰਿਹਾ ਹੋਵੇ, ਹੌਲੀ ਡਰਾਉਣੀ ਆਵਾਜ਼ ਵਿੱਚ, ਕੀ ਤੂੰ ਸੱਚਮੁੱਚ ਇੱਥੇ ਇਕੱਲੀ ਹੈ ਜਾਂ ਮੈਂ ਅਸਲੀ ਹਾਂ ਅਤੇ ਤੂੰ ਸਿਰਫ ਇੱਕ ਪਰਛਾਵਾਂ ਹੈ?
ਹਾਂਜੀ, ਤੇ ਦੇਖੋ ਇਹ ਵਿਸ਼ਾ ਨਾ ਇਸ ਕਰਕੇ ਬਹੁਤ ਦਿਲਚਸਪ ਹੈ ਕਿਉਂਕਿ ਸ਼ੀਸ਼ਾ, ਮਤਲਬ ਸਾਡਾ ਆਪਣਾ ਅਕਸ, ਸਾਡੀ ਪਹਿਚਾਣ ਨਾਲ ਬਹੁਤ ਬਹੁਤ ਡੂੰਘਾ ਜੁੜਿਆ ਹੋਇਆ ਹੈ।
ਹਾਂ।
ਤੇ ਜਦੋਂ ਇਹੀ ਜਾਣੀ ਪਛਾਣੀ ਤਸਵੀਰ ਸਾਨੂੰ ਅਜੀਬ ਲੱਗਣ ਲੱਗ ਪਵੇ ਜਾਂ ਡਰਾਉਣੀ ਲੱਗੇ, ਤਾਂ ਇਹ ਸਿੱਧਾ ਸਾਡੇ ਆਪਣੇ ਹੋਣ ਦੇ ਅਹਿਸਾਸ ਤੇ ਇੱਕ ਤਰ੍ਹਾਂ ਦੀ ਸੱਟ ਮਾਰਦਾ ਹੈ। ਇਹ ਕਹਾਣੀ ਇਸੇ ਡਰ ਨੂੰ ਬੜੇ ਵਧੀਆ ਤਰੀਕੇ ਨਾਲ ਵਰਤਦੀ ਹੈ।
ਹਾਂ, ਬਿਲਕੁਲ। ਤਾਂ ਚਲੋ ਕਹਾਣੀ ਦੇ ਮੁੱਖ ਪਾਤਰ ਨੂੰ ਮਿਲਦੇ ਹਾਂ, ਅਨੀਤਾ। ਉਹ ਕੋਈ 32 ਸਾਲ ਦੀ ਲੇਖਿਕਾ ਹੈ ਤੇ ਪਿਛਲੇ ਕੁਝ ਟਾਈਮ ਤੋਂ ਨਾ ਉਹਨੂੰ ਨੀਂਦ ਨਹੀਂ ਆ ਰਹੀ, ਇਨਸੋਮਨੀਆ ਜਿਹਨੂੰ ਕਹਿੰਦੇ ਆ।
ਇਨਸੋਮਨੀਆ।
ਡਾਕਟਰ ਕਹਿੰਦੇ ਕੋਈ ਨਹੀਂ, ਕੋਈ ਵੱਡੀ ਗੱਲ ਨਹੀਂ, ਬਸ ਕੰਮ ਦਾ ਸਟ੍ਰੈਸ ਹੈ, ਮਾਨਸਿਕ ਥਕਾਵਟ ਹੈ। ਪਰ ਅਨੀਤਾ ਨੂੰ ਪਤਾ ਹੈ ਕਿ ਕੁਝ ਹੋਰ ਹੈ, ਕੁਝ ਬਹੁਤ ਅਜੀਬ, ਖਾਸ ਕਰਕੇ ਰਾਤ ਨੂੰ।
ਅੱਛਾ।
ਜਦੋਂ ਕਮਰੇ 'ਚ ਪੂਰਾ ਹਨੇਰਾ ਹੁੰਦਾ ਹੈ, ਸ਼ਾਂਤੀ ਹੁੰਦੀ ਤੇ ਉਹ ਬਿਲਕੁਲ ਇਕੱਲੀ ਹੁੰਦੀ ਹੈ, ਉਹਨੂੰ ਲੱਗਦਾ ਹੈ ਕਿ ਸ਼ੀਸ਼ੇ ਵਿੱਚ ਉਹਦਾ ਆਪਣਾ ਚਿਹਰਾ ਉਹ ਬਦਲ ਰਿਹਾ ਹੈ।
ਹੈਂ? ਬਦਲ ਰਿਹਾ ਹੈ?
ਹਾਂ, ਉਹਦੀ ਮੁਸਕਰਾਹਟ ਉਹ ਨਹੀਂ ਜੋ ਉਹ ਅਸਲ 'ਚ ਕਰ ਰਹੀ ਹੈ, ਉਹਦੇ ਹਾਵ-ਭਾਵ ਉਹ ਮੇਲ ਨਹੀਂ ਖਾਂਦੇ। ਐਵੇਂ ਲੱਗਦਾ ਜਿਵੇਂ ਸ਼ੀਸ਼ੇ 'ਚ ਕੋਈ ਹੋਰ ਖੜਾ ਹੋਵੇ ਜਿਹੜਾ ਦਿਸਦਾ ਬਿਲਕੁਲ ਉਹਦੇ ਵਰਗਾ ਹੈ।
ਦੇਖੋ, ਇੱਥੇ ਨਾ ਪਹਿਲਾ ਮਨੋਵਿਗਿਆਨਿਕ ਪੁਆਇੰਟ ਆਉਂਦਾ ਹੈ। ਸਾਨੂੰ ਪਤਾ ਹੈ ਕਿ ਜਦੋਂ ਲੰਬੇ ਸਮੇਂ ਤੱਕ ਨੀਂਦ ਪੂਰੀ ਨਾ ਹੋਵੇ ਜਾਂ ਬੰਦਾ ਬਹੁਤ ਜ਼ਿਆਦਾ ਮਾਨਸਿਕ ਤੌਰ ਤੇ ਥੱਕਿਆ ਹੋਵੇ, ਤਾਂ ਉਹਦੀ ਸੋਚਣ ਸਮਝਣ ਦੀ ਸ਼ਕਤੀ, ਉਹਦੀ ਧਾਰਨਾ ਯਾਨੀ ਪਰਸੈਪਸ਼ਨ, ਉਹ ਕਾਫੀ ਪ੍ਰਭਾਵਿਤ ਹੋ ਸਕਦੀ ਹੈ।
ਹਾਂਜੀ।
ਕਈ ਵਾਰ ਹਲਕੇ-ਫੁਲਕੇ ਭਰਮ ਹੋ ਜਾਂਦੇ ਹੈ ਜਾਂ ਚੀਜ਼ਾਂ ਨੂੰ ਗਲਤ ਸਮਝ ਲੈਂਦੇ ਹਾਂ ਆਪਾਂ।
ਅੱਛਾ।
ਤੇ ਸ਼ੁਰੂਆਤ 'ਚ ਹੋ ਸਕਦਾ ਹੈ ਅਨੀਤਾ ਦਾ ਤਜਰਬਾ ਕੁਝ ਇਸੇ ਤਰ੍ਹਾਂ ਦਾ ਲੱਗੇ।
ਪਰ ਇਹ ਤਾਂ ਸਿਰਫ ਸ਼ੁਰੂਆਤ ਸੀ। ਇੱਕ ਰਾਤ ਜਦੋਂ ਉਹ ਆਇਨੇ ਅੱਗੇ ਖੜੀ ਸੀ, ਉਹਨੂੰ ਸਿਰਫ ਆਪਣਾ ਚਿਹਰਾ ਬਦਲਿਆ ਹੋਇਆ ਨਹੀਂ ਦਿਸਿਆ, ਉਹਨੂੰ ਆਵਾਜ਼ ਸੁਣਾਈ ਦਿੱਤੀ।
ਆਵਾਜ਼?
ਹਾਂ, ਉਹਦੇ ਆਪਣੇ ਹੀ ਅਕਸ ਦੀ ਆਵਾਜ਼, ਪਰ ਬੜੀ ਠੰਡੀ, ਬੇਗਾਨੀ ਜਿਹੀ।
ਕੀ ਤੂੰ ਸੱਚਮੁੱਚ ਇੱਥੇ ਇਕੱਲੀ ਹੈ ਜਾਂ ਮੈਂ ਅਸਲੀ ਹਾਂ ਤੇ ਤੂੰ ਸਿਰਫ ਇੱਕ ਪਰਛਾਵਾਂ ਹੈ?"
ਓਹੋ!
ਬਸ ਜੀ, ਉਹਦੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨੇ ਫਟਾਫਟ ਲਾਈਟ ਜਲਾਈ, ਦੇਖਿਆ ਸਭ ਕੁਝ ਨਾਰਮਲ ਸੀ। ਸ਼ੀਸ਼ੇ 'ਚ ਉਹਦਾ ਆਪਣਾ ਜਾਣਿਆ ਪਛਾਣਿਆ ਚਿਹਰਾ, ਪਰ ਡਰ ਉਹਦੇ ਦਿਲ 'ਚ ਬਹਿ ਗਿਆ ਸੀ। ਤੇ ਇਹ ਘਟਨਾ ਇਹ ਵਾਰ-ਵਾਰ ਹੋਣ ਲੱਗ ਪਈ। ਹਰ ਰਾਤ ਉਹੀ ਬੇਗਾਨਾ ਜਿਹਾ ਅਕਸ, ਉਹੀ ਡਰਾਉਣੀ ਆਵਾਜ਼। ਉਹ ਡਰ ਨਾਲ ਕੰਬ ਜਾਂਦੀ, ਪਰ ਇੱਕ ਸ਼ੱਕ ਜਿਹਾ ਉਹਦੇ ਮਨ 'ਚ ਰਹਿੰਦਾ, ਕੀ ਇਹ ਸੱਚ ਹੈ ਜਾਂ ਮੇਰਾ ਦਿਮਾਗ ਮੇਰੇ ਨਾਲ ਖੇਡ ਰਿਹਾ?
ਹਾਂਜੀ, ਤੇ ਇਹ ਬਹੁਤ ਵੱਡੀ ਦੁਵਿਧਾ ਹੁੰਦੀ ਹੈ ਜਦੋਂ ਸਾਡੀਆਂ ਆਪਣੀਆਂ ਸੈਂਸਸ, ਸਾਡੀ ਆਪਣੀ ਨਜ਼ਰ ਹੀ ਸਾਨੂੰ ਕੁਝ ਐਸਾ ਦਿਖਾਵੇ ਜੋ ਬਾਹਰਲੀ ਸੱਚਾਈ ਨਾਲ ਮੇਲ ਨਾ ਖਾਂਦਾ ਹੋਵੇ, ਤਾਂ ਫਿਰ ਅਸਲੀਅਤ ਤੇ ਪਕੜ ਬਣਾਈ ਰੱਖਣੀ ਬਹੁਤ ਔਖੀ ਹੋ ਜਾਂਦੀ ਹੈ।
ਬਿਲਕੁਲ।
ਬੰਦਾ ਆਪਣੇ ਹੀ ਤਜਰਬਿਆਂ ਤੇ ਸ਼ੱਕ ਕਰਨ ਲੱਗ ਪੈਂਦਾ ਹੈ।
ਤੇ ਇਸੇ ਸ਼ੱਕ ਨੂੰ ਦੂਰ ਕਰਨ ਲਈ ਨਾ ਅਨੀਤਾ ਨੇ ਇੱਕ ਡਾਇਰੀ ਲਿਖਣੀ ਸ਼ੁਰੂ ਕੀਤੀ। ਉਹਨੇ ਸੋਚਿਆ, ਜੇ ਮੈਂ ਸਭ ਕੁਝ ਲਿਖ ਲਵਾਂਗੀ ਤਾਂ ਸ਼ਾਇਦ ਕੋਈ ਪੈਟਰਨ ਦਿਸੇਗਾ, ਪਤਾ ਲੱਗੇਗਾ ਇਹ ਕਦੋਂ ਤੇ ਕਿਉਂ ਹੁੰਦਾ। ਮਤਲਬ ਸੱਚਾਈ ਨੂੰ ਫੜਨ ਦੀ ਕੋਸ਼ਿਸ਼।
ਇੱਕ ਤਰੀਕਾ ਹੁੰਦਾ ਹੈ ਆਪਣੇ ਆਪ ਨੂੰ ਸਮਝਾਉਣ ਦਾ।
ਪਰ ਇੱਥੇ ਕਹਾਣੀ ਇੱਕ ਹੋਰ ਹੋਰ ਡਰਾਉਣਾ ਮੋੜ ਲੈਂਦੀ ਹੈ। ਰਾਤ ਨੂੰ ਉਹ ਡਾਇਰੀ 'ਚ ਲਿਖਦੀ, ਮੰਨ ਲਓ, ਅੱਜ ਫਿਰ ਆਈਨੇ ਨੇ ਮੇਰੇ ਨਾਲ ਗੱਲ ਕੀਤੀ।
ਠੀਕ ਹੈ।
ਪਰ ਜਦੋਂ ਉਹ ਅਗਲੀ ਸਵੇਰ ਉਹੀ ਪੰਨਾ ਪੜ੍ਹਦੀ ਤਾਂ ਉੱਥੇ ਕੁਝ ਹੋਰ ਲਿਖਿਆ ਹੁੰਦਾ।
ਹੈਂ? ਕੀ ਮਤਲਬ?
ਉਹਦੀ ਆਪਣੀ ਹੈਂਡਰਾਈਟਿੰਗ 'ਚ, ਪਰ ਸ਼ਬਦ ਬਦਲੇ ਹੋਏ। ਜਿੱਥੇ ਲਿਖਿਆ ਸੀ ਆਈਨਾ ਮੇਰੇ ਨਾਲ ਗੱਲ ਕਰਦਾ ਹੈ, ਉੱਥੇ ਹੁਣ ਲਿਖਿਆ ਹੁੰਦਾ ਹੌਲੀ ਆਵਾਜ਼ 'ਚ, ਆਈਨਾ ਸੱਚ ਦੱਸਦਾ ਹੈ, ਤੂੰ ਨਕਲੀ ਹੈ।
ਓ ਮਾਈ ਗੌਡ, ਇਹ ਤਾਂ ਬਹੁਤ ਬਹੁਤ ਪਰੇਸ਼ਾਨ ਕਰਨ ਵਾਲਾ ਮੋੜ ਹੈ। ਵੈਸੇ ਦੇਖੋ, ਜੇ ਸਿਰਫ ਮਨੋਵਿਗਿਆਨਿਕ ਪੱਖ ਤੋਂ ਦੇਖੀਏ ਤਾਂ ਕਈ ਵਾਰੀ ਬਹੁਤ ਜ਼ਿਆਦਾ ਸਟ੍ਰੈਸ ਨਾ ਯਾਦਦਾਸ਼ਤ ਤੇ ਅਸਰ ਪਾ ਸਕਦਾ ਹੈ।
ਅੱਛਾ।
ਹਾਂ, ਕਈ ਵਾਰ ਗਲਤ ਯਾਦਾਂ ਵੀ ਬਣ ਜਾਂਦੀਆਂ ਨੇ, ਜਿਹਨੂੰ ਫਾਲਸ ਮੈਮਰੀਜ਼ ਕਹਿੰਦੇ ਆ। ਪਰ ਡਾਇਰੀ ਵਿੱਚ ਲਿਖੇ ਸ਼ਬਦਾਂ ਦਾ ਇਸ ਤਰ੍ਹਾਂ ਬਦਲ ਜਾਣਾ, ਇਹ ਤਾਂ ਫਿਰ ਕਹਾਣੀ ਨੂੰ ਸਿੱਧਾ ਅਲੌਕਿਕ ਯਾਨੀ ਸੁਪਰਨੈਚੁਰਲ ਦੇ ਖੇਤਰ 'ਚ ਲੈ ਜਾਂਦਾ ਹੈ।
ਹਾਂਜੀ।
ਇਹ ਇੱਕ ਐਸਾ ਐਲੀਮੈਂਟ ਹੈ ਜਿਹੜਾ ਸੁਣਨ ਵਾਲੇ ਨੂੰ ਸੋਚਣ ਲਾ ਦਿੰਦਾ ਹੈ ਕਿ ਸ਼ਾਇਦ ਇਹ ਸਿਰਫ ਅਨੀਤਾ ਦੇ ਮਨ ਦਾ ਵਹਿਮ ਨਹੀਂ ਹੈਗਾ, ਕੁਝ ਹੋਰ ਹੀ ਚੱਲ ਰਿਹਾ ਹੈ।
ਹਾਂ, ਤੇ ਇਹੀ ਡਰ ਫਿਰ ਉਹਨੂੰ ਮਜਬੂਰ ਕਰਦਾ ਕਿ ਉਹ ਕਿਸੇ ਹੋਰ ਦੀ ਮਦਦ ਲਵੇ। ਉਹ ਆਪਣੇ ਕੁਝ ਖਾਸ ਦੋਸਤਾਂ ਨੂੰ ਘਰ ਬੁਲਾਉਂਦੀ ਹੈ। ਉਹਨਾਂ ਨੂੰ ਸਾਰੀ ਗੱਲ ਦੱਸਦੀ ਹੈ, ਪਰ ਸ਼ਾਇਦ ਉਹ ਪੂਰਾ ਯਕੀਨ ਨਹੀਂ ਕਰ ਪਾਉਂਦੇ। ਖੈਰ, ਉਹ ਉਹਨਾਂ ਨੂੰ ਉਸੇ ਕਮਰੇ 'ਚ ਉਸੇ ਆਈਨੇ ਸਾਹਮਣੇ ਲੈ ਜਾਂਦੀ ਹੈ। ਕਹਿੰਦੀ ਹੈ, ਦੇਖੋ, ਤੁਸੀਂ ਵੀ ਦੇਖੋ।
ਠੀਕ।
ਸ਼ੁਰੂ 'ਚ ਤਾਂ ਦੋਸਤਾਂ ਨੂੰ ਕੁਝ ਵੀ ਅਜੀਬ ਨਹੀਂ ਲੱਗਦਾ। ਸ਼ੀਸ਼ੇ 'ਚ ਅਨੀਤਾ ਦਾ ਨਾਰਮਲ ਜਿਹਾ ਅਕਸ ਦਿਸ ਰਿਹਾ।
ਹਾਂ।
ਉਹ ਅਨੀਤਾ ਨੂੰ ਹੌਸਲਾ ਦਿੰਦੇ, ਕਹਿੰਦੇ, ਕੋਈ ਨਹੀਂ, ਤੂੰ ਬਹੁਤ ਥੱਕੀ ਪਈ ਐ, ਆਰਾਮ ਕਰ। ਪਰ ਫਿਰ ਅਚਾਨਕ ਜਦੋਂ ਸਾਰੇ ਦੇਖ ਰਹੇ ਹੁੰਦੇ ਐ, ਆਈਨੇ ਵਿੱਚ ਅਨੀਤਾ ਦਾ ਅਕਸ ਹੌਲੀ-ਹੌਲੀ ਮੁਸਕਰਾਉਣਾ ਸ਼ੁਰੂ ਕਰਦਾ ਹੈ।
ਕੀ ਹੁੰਦਾ?
ਇੱਕ ਐਸੀ ਮੁਸਕਰਾਹਟ ਜਿਹੜੀ ਉਹਦੀ ਅਸਲੀ ਚਿਹਰੇ ਤੇ ਬਿਲਕੁਲ ਨਹੀਂ ਹੁੰਦੀ। ਫਿਰ ਉਹ ਅਕਸ ਹੱਸਣ ਲੱਗ ਪੈਂਦਾ ਹੈ। ਇੱਕ ਬੜਾ ਡਰਾਉਣਾ, ਬੇਕਾਬੂ ਜਿਹਾ ਹਾਸਾ। ਉਹਦੀਆਂ ਅੱਖਾਂ 'ਚ ਇੱਕ ਅਜੀਬ ਜਿਹੀ ਚਮਕ ਆ ਜਾਂਦੀ ਹੈ।
ਦੇਖੋ, ਜੇ ਆਪਾਂ ਬਹੁਤ ਸਖਤੀ ਨਾਲ ਮਨੋਵਿਗਿਆਨਿਕ ਨਜ਼ਰੀਏ ਤੋਂ ਦੇਖੀਏ ਤਾਂ ਇੱਕ ਚੀਜ਼ ਹੁੰਦੀ ਹੈ ਸਾਂਝਾ ਭਰਮ, ਜਿਹਨੂੰ ਫੋਲੀ ਆ ਦੂ ਕਹਿੰਦੇ ਆ। ਮਤਲਬ ਇੱਕ ਬੰਦੇ ਦਾ ਭਰਮ ਦੂਜੇ ਨੂੰ ਵੀ ਅਸਰ ਕਰ ਜਾਂਦਾ ਹੈ।
ਹਾਂਜੀ।
ਪਰ ਇਹ ਬਹੁਤ ਬਹੁਤ ਹੀ ਰੇਅਰ ਹੁੰਦਾ ਹੈ। ਆਮ ਤੌਰ ਤੇ ਡਰਾਉਣੀਆਂ ਕਹਾਣੀਆਂ 'ਚ ਐਸੀਆਂ ਘਟਨਾਵਾਂ ਇਸ ਲਈ ਪਾਈਆਂ ਜਾਂਦੀਆਂ ਨੇ ਤਾਂ ਕਿ ਭਰਮ ਤੇ ਅਸਲੀਅਤ ਦੀ ਲਾਈਨ ਪੂਰੀ ਤਰ੍ਹਾਂ ਮਿਟ ਜਾਵੇ।
ਹਾਂ, ਤਾਂ ਕਿ ਡਰ ਹੋਰ ਵਧੇ।
ਬਿਲਕੁਲ, ਤੇ ਡਰ ਹੋਰ ਗਹਿਰਾ ਹੋ ਸਕੇ। ਸੁਣਨ ਵਾਲੇ ਦੇ ਮਨ 'ਚ ਵੀ ਸ਼ੱਕ ਪੈ ਜਾਂਦਾ ਕਿ ਇਹ ਸੱਚੀ ਹੋ ਰਿਹਾ ਹੈ ਜਾਂ ਸਿਰਫ ਅਨੀਤਾ ਹੀ ਦੇਖ ਰਹੀ ਹੈ।
ਤੇ ਇਹਦਾ ਨਤੀਜਾ ਉਹੀ ਹੁੰਦਾ ਜਿਸ ਦੀ ਉਮੀਦ ਸੀ। ਦੋਸਤ ਚੀਕਾਂ ਮਾਰਦੇ ਹੋਏ ਭੱਜ ਜਾਂਦੇ ਆ ਉੱਥੋਂ। ਹੁਣ ਅਨੀਤਾ ਸੱਚਮੁੱਚ ਇਕੱਲੀ ਰਹਿ ਜਾਂਦੀ ਹੈ। ਉਸ ਦਾ ਆਖਰੀ ਸਹਾਰਾ ਵੀ ਗਿਆ। ਡਰ ਤੇ ਇਕੱਲਤਾ ਉਹਨੂੰ ਪੂਰੀ ਤਰ੍ਹਾਂ ਘੇਰ ਲੈਂਦੇ ਐ। ਉਹ ਡਾਕਟਰ ਕੋਲ ਜਾਂਦੀ ਹੈ, ਇਲਾਜ ਸ਼ੁਰੂ ਹੁੰਦਾ ਹੈ, ਦਵਾਈਆਂ ਮਿਲਦੀਆਂ। ਕੁਝ ਦਿਨਾਂ ਲਈ ਉਹਨੂੰ ਲੱਗਦਾ ਵੀ ਹੈ ਕਿ ਸਭ ਠੀਕ ਹੋ ਗਿਆ ਹੈ।
ਥੋੜੀ ਰਾਹਤ ਮਿਲਦੀ ਹੈ।
ਹਾਂ, ਲੱਗਦਾ ਹੈ ਸ਼ਾਇਦ ਬੁਰਾ ਸੁਪਨਾ ਖਤਮ ਹੋ ਗਿਆ। ਪਰ ਫਿਰ ਦਹਿਸ਼ਤ ਇੱਕ ਨਵੇਂ ਰੂਪ 'ਚ ਵਾਪਸ ਆਉਂਦੀ ਹੈ। ਉਹਨੂੰ ਮਹਿਸੂਸ ਹੁੰਦਾ ਹੈ ਕਿ ਸ਼ੀਸ਼ਾ, ਉਹ ਅਕਸ ਉਹਦਾ ਪਿੱਛਾ ਕਰ ਰਿਹਾ ਹੈ।
ਪਿੱਛਾ? ਕਿਵੇਂ?
ਸਿਰਫ ਉਹਦੇ ਕਮਰੇ ਦਾ ਸ਼ੀਸ਼ਾ ਨਹੀਂ, ਹਰ ਚਮਕਦਾਰ ਚੀਜ਼, ਕਾਰ ਦੀ ਖਿੜਕੀ, ਦੁਕਾਨ ਦਾ ਸ਼ੀਸ਼ਾ, ਪਾਣੀ ਦੀ ਸਤ੍ਹਾ, ਇੱਥੋਂ ਤੱਕ ਕਿ ਬੰਦ ਪਏ ਮੋਬਾਈਲ ਦੀ ਕਾਲੀ ਸਕਰੀਨ।
ਓਹ।
ਹਰ ਥਾਂ ਉਹਨੂੰ ਉਹ ਦੂਜਾ ਚਿਹਰਾ ਦਿਸਦਾ। ਤੇ ਹੁਣ ਉਹ ਸਿਰਫ ਮੁਸਕਰਾ ਨਹੀਂ ਰਿਹਾ, ਉਹ ਬੁੱਲ੍ਹ ਹਿਲਾ ਰਿਹਾ ਹੈ, ਫੁਸਫੁਸਾ ਰਿਹਾ ਹੈ, ਇੱਕ ਬੜੀ ਠੰਡੀ ਸੱਪ ਵਰਗੀ ਆਵਾਜ਼ 'ਚ।
ਠੰਡੀ, ਡਰਾਉਣੀ ਆਵਾਜ਼ ਵਿੱਚ।
ਤੇਰੀ ਜ਼ਿੰਦਗੀ ਹੁਣ ਮੇਰੀ ਹੈ।
ਦੇਖੋ, ਇਹ ਜਿਹੜਾ ਅਨੀਤਾ ਅਨੁਭਵ ਕਰ ਰਹੀ ਹੈ, ਖਾਸ ਕਰਕੇ ਆਪਣੀ ਹੀ ਅਕਸ ਨੂੰ ਇੱਕ ਵੱਖਰੀ ਦੁਸ਼ਮਣ ਹਸਤੀ ਸਮਝਣਾ, ਇਹ ਨਾ ਇੱਕ ਅਸਲ, ਭਾਵੇਂ ਬਹੁਤ ਹੀ ਦੁਰਲੱਭ ਮਨੋਵਿਗਿਆਨਿਕ ਸਥਿਤੀ ਨਾਲ ਕਾਫੀ ਮਿਲਦਾ-ਜੁਲਦਾ ਹੈ।
ਸੱਚੀ?
ਹਾਂਜੀ, ਇਸ ਨੂੰ ਕਹਿੰਦੇ ਆ mirror self misidentification syndrome.
Mirror self misidentification syndrome. ਅੱਛਾ, ਮਤਲਬ ਇਹ ਸਿਰਫ ਕਹਾਣੀ ਦੀ ਕਲਪਨਾ ਨਹੀਂ, ਇਹ ਕੀ ਹੁੰਦਾ ਹੈ ਅਸਲ 'ਚ?
ਹਾਂਜੀ, ਇਹ ਇੱਕ ਅਸਲ ਨਿਊਰੋਸਾਈਕਿਆਟ੍ਰਿਕ ਹਾਲਤ ਹੈ, ਭਾਵੇਂ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਨਾਂ ਨੂੰ ਹੀ ਦੇਖੋ, ਮਿਰਰ ਯਾਨੀ ਸ਼ੀਸ਼ਾ, ਸੈਲਫ ਯਾਨੀ ਆਪਣਾ ਆਪ ਤੇ ਮਿਸਆਈਡੈਂਟੀਫਿਕੇਸ਼ਨ ਯਾਨੀ ਗਲਤ ਪਹਿਚਾਣ। ਸੋ ਸ਼ੀਸ਼ੇ ਵਿੱਚ ਆਪਣੇ ਆਪ ਦੀ ਗਲਤ ਪਹਿਚਾਣ ਕਰਨਾ। ਇਸ ਹਾਲਤ 'ਚ ਬੰਦਾ ਸ਼ੀਸ਼ੇ 'ਚ ਆਪਣਾ ਅਕਸ ਦੇਖਦਾ, ਪਰ ਉਹਨੂੰ ਪਹਿਚਾਣ ਨਹੀਂ ਪਾਉਂਦਾ।
ਪਹਿਚਾਣਦਾ ਨਹੀਂ।
ਨਹੀਂ, ਉਹਨੂੰ ਲੱਗਦਾ ਸ਼ੀਸ਼ੇ 'ਚ ਕੋਈ ਹੋਰ ਖੜਾ। ਕਦੇ-ਕਦੇ ਉਹਨੂੰ ਕੋਈ ਅਜਨਬੀ ਲੱਗਦਾ, ਕਦੇ ਕੋਈ ਜਾਣ ਪਹਿਚਾਣ ਵਾਲਾ, ਤੇ ਕਈ ਵਾਰ, ਜਿਵੇਂ ਇਸ ਕਹਾਣੀ 'ਚ ਹੈ, ਕੋਈ ਦੁਸ਼ਮਣ ਜਾਂ ਕੋਈ ਹੋਰ ਹੀ ਹਸਤੀ।
ਪਰ ਇਹ ਹੁੰਦਾ ਕਿਉਂ ਹੈ?
ਇਹ ਅਕਸਰ ਦਿਮਾਗ ਦੇ ਕੁਝ ਖਾਸ ਹਿੱਸਿਆਂ 'ਚ ਨੁਕਸਾਨ ਹੋਣ ਕਰਕੇ ਜਾਂ ਫਿਰ ਹੋਰ ਮਾਨਸਿਕ ਬਿਮਾਰੀਆਂ ਜਿਵੇਂ ਸਕਿਜ਼ੋਫਰੇਨੀਆ ਜਾਂ ਡਿਮੈਂਸ਼ੀਆ ਨਾਲ ਜੁੜਿਆ ਹੋ ਸਕਦਾ ਹੈ। ਮਤਲਬ ਦਿਮਾਗ ਦੇ ਜਿਹੜੇ ਸਰਕਿਟ ਚਿਹਰੇ ਨੂੰ ਪਛਾਣਨ ਤੇ ਇਹ ਮੈਂ ਹਾਂ ਵਾਲੀ ਸੈਲਫ ਅਵੇਅਰਨੈਸ ਪੈਦਾ ਕਰਦੇ ਆ, ਉਹਨਾਂ 'ਚ ਕੋਈ ਗੜਬੜ ਹੋ ਜਾਂਦੀ ਹੈ। ਦਿਮਾਗ ਅੱਖਾਂ ਤੋਂ ਮਿਲੀ ਆਪਣੇ ਚਿਹਰੇ ਦੀ ਤਸਵੀਰ ਨੂੰ ਸਹੀ ਤਰ੍ਹਾਂ ਸਮਝ ਨਹੀਂ ਪਾਉਂਦਾ ਤੇ ਉਹਨੂੰ ਕੋਈ ਹੋਰ ਸਮਝ ਲੈਂਦਾ ਹੈ। ਕੁਝ ਕੇਸਾਂ 'ਚ ਮਰੀਜ਼ ਉਸ ਅਕਸ ਨਾਲ ਗੱਲਾਂ ਵੀ ਕਰਨ ਲੱਗ ਪੈਂਦੇ ਆ।
ਵਾਹ, ਇਹ ਜਾਣਕਾਰੀ ਤਾਂ ਕਹਾਣੀ ਜਿੰਨੀ ਹੀ ਅਜੀਬ ਤੇ ਡਰਾਉਣੀ ਹੈ ਇੱਕ ਤਰ੍ਹਾਂ ਨਾਲ। ਪਰ ਕਹਾਣੀ 'ਚ ਜਿਵੇਂ ਹੋਇਆ ਕਿ ਉਹਦੇ ਦੋਸਤਾਂ ਨੇ ਵੀ ਉਸ ਅਕਸ ਨੂੰ ਦੇਖਿਆ, ਕੀ ਐਵੇਂ ਇਸ ਸਿੰਡਰੋਮ 'ਚ ਵੀ ਹੁੰਦਾ?
ਨਹੀਂ, ਇਹ ਬਹੁਤ ਜ਼ਰੂਰੀ ਪੁਆਇੰਟ ਹੈ। ਅਸਲ ਮਿਰਰ ਸੈਲਫ ਮਿਸਆਈਡੈਂਟੀਫਿਕੇਸ਼ਨ ਸਿੰਡਰੋਮ 'ਚ ਨਾ ਇਹ ਤਜਰਬਾ ਆਮ ਤੌਰ ਤੇ ਸਿਰਫ ਉਸ ਬੰਦੇ ਤੱਕ ਹੀ ਸੀਮਿਤ ਹੁੰਦਾ ਹੈ ਜਿਹਨੂੰ ਇਹ ਹਾਲਤ ਹੁੰਦੀ ਹੈ। ਦੂਜੇ ਲੋਕਾਂ ਨੂੰ ਉਹ ਅਕਸ ਬਿਲਕੁਲ ਨਾਰਮਲ ਦਿਸਦਾ ਹੈ। ਕਹਾਣੀ 'ਚ ਦੋਸਤਾਂ ਦਾ ਉਸ ਅਕਸ ਨੂੰ ਦੇਖਣਾ ਜਾਂ ਡਾਇਰੀ ਦੇ ਪੰਨਿਆਂ ਦਾ ਬਦਲਣਾ, ਇਹ ਲੇਖਕ ਨੇ ਅਲੌਕਿਕ ਤੱਤ ਪਾਏ ਨੇ।
ਹਾਂ, ਡਰ ਵਧਾਉਣ ਲਈ।
ਬਿਲਕੁਲ। ਮਕਸਦ ਇਹੀ ਹੁੰਦਾ ਹੈ ਕਿ ਡਰ ਤੇ ਅਨਿਸ਼ਚਿਤਤਾ ਵਧੇ ਕਿ ਇਹ ਬਿਮਾਰੀ ਹੈ ਜਾਂ ਸੱਚੀ ਕੋਈ ਬੁਰੀ ਸ਼ਕਤੀ ਕੰਮ ਕਰ ਰਹੀ ਹੈ। ਤੇ ਇਹੀ ਜਿਹੜੀ ਅਸਪਸ਼ਟਤਾ ਹੈ ਨਾ, ਉਹੀ ਡਰਾਉਣੀ ਕਹਾਣੀ ਨੂੰ ਕਾਮਯਾਬ ਬਣਾਉਂਦੀ ਹੈ।
ਸਹੀ ਕਿਹਾ। ਤੇ ਕਹਾਣੀ ਇਸੇ ਅਸਪਸ਼ਟਤਾ ਦੇ ਸਿਖਰ ਤੇ ਪਹੁੰਚਦੀ ਹੈ ਜਦੋਂ ਅਨੀਤਾ ਹਾਰ ਮੰਨਣ ਦੀ ਥਾਂ ਉਸ ਅਕਸ ਦਾ ਸਾਹਮਣਾ ਕਰਨ ਦਾ ਫੈਸਲਾ ਕਰਦੀ ਹੈ। ਇੱਕ ਰਾਤ ਉਹ ਆਪਣੀ ਡਾਇਰੀ ਹੱਥ 'ਚ ਫੜ ਕੇ ਸਿੱਧਾ ਸ਼ੀਸ਼ੇ ਦੇ ਸਾਹਮਣੇ ਬੈਠ ਜਾਂਦੀ ਹੈ। ਆਵਾਜ਼ ਉਹਦੀ ਕੰਬ ਰਹੀ ਹੁੰਦੀ, ਪਰ ਉਹ ਕਹਿੰਦੀ ਹੈ, "ਜੇ ਤੂੰ ਅਸਲੀ ਹੈ ਤਾਂ ਸਾਬਿਤ ਕਰ।"
ਬਹਾਦਰੀ ਦਾ ਕੰਮ।
ਤੇ ਫਿਰ ਜੋ ਹੁੰਦਾ ਉਹ ਕਿਸੇ ਵੀ ਲੌਜਿਕ ਤੋਂ ਬਾਹਰ ਹੈ। ਸ਼ੀਸ਼ੇ 'ਚ ਉਹ ਚਿਹਰਾ ਇੱਕ ਬੜੀ ਭਿਆਨਕ ਜਿਹੀ ਮੁਸਕਰਾਹਟ ਦਿੰਦਾ ਤੇ ਫਿਰ ਬਿਨਾਂ ਕਿਸੇ ਦੇ ਹੱਥ ਲਾਏ ਅਨੀਤਾ ਦੀ ਡਾਇਰੀ ਦੇ ਪੰਨੇ ਹਵਾ 'ਚ ਆਪਣੇ ਆਪ ਪਲਟਣ ਲੱਗਦੇ ਐ।
ਓਹੋ।
ਫੜ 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 ਪੰਨੇ ਪਲਟਦੇ ਜਾਂਦੇ ਐ ਜਦੋਂ ਤੱਕ ਇੱਕ ਖਾਸ ਪੰਨੇ ਤੇ ਆ ਕੇ ਰੁਕ ਨਹੀਂ ਜਾਂਦੇ, ਤੇ ਉਸ ਖਾਲੀ ਪੰਨੇ ਤੇ ਹੌਲੀ-ਹੌਲੀ ਖੂਨ ਵਰਗੇ ਲਾਲ ਅੱਖਰਾਂ 'ਚ ਸ਼ਬਦ ਉੱਭਰਦੇ ਐ।
ਕੀ ਲਿਖਿਆ ਹੁੰਦਾ?
ਲਿਖਿਆ ਹੁੰਦਾ, "ਸਿਰਫ ਮੈਂ ਹੀ ਅਸਲੀ ਹਾਂ, ਤੂੰ ਨਕਲੀ ਐ, ਹੁਣ ਤੂੰ ਸੌਂ ਜਾ, ਹਮੇਸ਼ਾ ਲਈ।"
ਬਹੁਤ ਡਰਾਉਣਾ।
ਆਂਦੀ ਹੈ।
ਹਾਂ, ਇਹ ਕਹਾਣੀ ਦਾ ਕਲਾਈਮੈਕਸ ਹੈ। ਇੱਥੇ ਮਨੋਵਿਗਿਆਨਿਕ ਡਰ ਪੂਰੀ ਤਰ੍ਹਾਂ ਅਲੌਕਿਕ ਦਹਿਸ਼ਤ 'ਚ ਬਦਲ ਗਿਆ। ਚੀਜ਼ਾਂ ਦਾ ਆਪਣੇ ਆਪ ਹਿੱਲਣਾ, ਲਿਖਤ ਦਾ ਆ ਜਾਣਾ, ਸਮੇਂ ਦਾ ਪਿੱਛੇ ਜਾਣਾ, ਇਹ ਸਭ ਕਲਾਸਿਕ ਹਾਰਰ ਤਕਨੀਕਾਂ ਨੇ ਜੋ ਦਿਖਾਉਂਦੀਆਂ ਨੇ ਕਿ ਅਸਲੀਅਤ ਹੁਣ ਟੁੱਟ ਚੁੱਕੀ ਹੈ।
ਅਗਲੀ ਸਵੇਰ ਉਹਦਾ ਭਰਾ ਤੇ ਡਾਕਟਰ ਉਹਨੂੰ ਫਰਸ਼ ਤੇ ਬੇਹੋਸ਼ ਪਿਆ ਦੇਖਦੇ ਆ। ਉਹਨੂੰ ਫਿਰ ਮਨੋਵਿਗਿਆਨਿਕ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਜਾਂਦਾ। ਉੱਥੇ ਲੰਬਾ ਇਲਾਜ ਚੱਲਦਾ, ਦਵਾਈਆਂ ਤੇ ਖਾਸ ਕਰਕੇ ਇੱਕ ਥੈਰੇਪੀ ਹੁੰਦੀ ਹੈ, ਸ਼ਾਇਦ ਕੋਗਨੀਟਿਵ ਬਿਹੇਵੀਅਰਲ ਥੈਰੇਪੀ ਕਹਿੰਦੇ ਆ ਉਹਨੂੰ।
CBT।
ਹਾਂਜੀ, CBT, ਬੋਧਾਤਮਕ ਵਿਵਹਾਰ ਥੈਰੇਪੀ। ਇਹ ਕਾਫੀ ਅਸਰਦਾਰ ਹੁੰਦੀ ਹੈ ਐਸੀਆਂ ਹਾਲਤਾਂ 'ਚ।
ਉਹਦੇ ਜ਼ਰੀਏ ਉਹਦੀ ਮਦਦ ਕੀਤੀ ਜਾਂਦੀ ਹੈ। ਉਹਨੂੰ ਸਿਖਾਇਆ ਜਾਂਦਾ ਕਿਵੇਂ ਆਪਣੇ ਵਿਚਾਰਾਂ ਨੂੰ ਸਮਝਣਾ, ਭਰਮ ਤੇ ਸੱਚਾਈ 'ਚ ਫਰਕ ਕਰਨਾ, ਆਪਣੀ ਸੋਚ ਨੂੰ ਚੈਲੰਜ ਕਰਨਾ।
ਬਿਲਕੁਲ, ਰਿਐਲਿਟੀ ਟੈਸਟਿੰਗ ਸਿਖਾਉਂਦੇ ਆ। ਉਹਦਾ ਇੱਕ ਰੋਜ਼ ਦਾ ਕੰਮ ਬਣ ਜਾਂਦਾ, ਸ਼ੀਸ਼ੇ ਸਾਹਮਣੇ ਖੜੇ ਹੋਣਾ, ਆਪਣੀਆਂ ਅੱਖਾਂ 'ਚ ਦੇਖਣਾ ਤੇ ਪੂਰੇ ਯਕੀਨ ਨਾਲ ਕਹਿਣਾ, ਇਹ ਮੈਂ ਆ, ਦੂਜਾ ਕੋਈ ਨਹੀਂ।
ਹਾਂ, ਇਹ ਪੁਸ਼ਟੀ ਕਰਨਾ ਜ਼ਰੂਰੀ ਹੁੰਦਾ ਹੈ।
ਤੇ ਹੌਲੀ-ਹੌਲੀ ਐਵੇਂ ਲੱਗਦਾ ਕਿ ਇਲਾਜ ਕੰਮ ਕਰ ਰਿਹਾ ਹੈ, ਸ਼ੀਸ਼ੇ 'ਚੋਂ ਦੂਜਾ ਚਿਹਰਾ ਧੁੰਦਲਾ ਪੈਣ ਲੱਗਦਾ, ਉਹ ਡਰਾਉਣੀ ਫੁਸਫੁਸਾਹਟ ਬੰਦ ਹੋ ਜਾਂਦੀ ਹੈ। ਪਰ ਇੱਕ ਚੀਜ਼ ਅਜੇ ਵੀ ਉਹਨੂੰ ਪਰੇਸ਼ਾਨ ਕਰਦੀ ਹੈ।
ਕੀ?
ਉਹਦੀ ਡਾਇਰੀ ਦਾ ਉਹ ਆਖਰੀ ਪੰਨਾ, ਜਿੱਥੇ ਲਿਖਿਆ ਸੀ, "ਅਗਲੀ ਵਾਰ ਜਦੋਂ ਤੂੰ ਆਈਨੇ ਵਿੱਚ ਦੇਖੇਂਗੀ, ਮੈਂ ਵਾਪਸ ਆਵਾਂਗਾ।" ਉਹ ਸ਼ਬਦ ਹਜੇ ਵੀ ਉੱਥੇ ਨੇ।
ਹਾਂ, ਇਹ ਠੀਕ ਹੋਣ ਦੀ ਪ੍ਰਕਿਰਿਆ ਤੇ ਨਾਲ ਹੀ ਖਤਰੇ ਦੇ ਪੂਰੀ ਤਰ੍ਹਾਂ ਖਤਮ ਨਾ ਹੋਣ ਦਾ ਅਹਿਸਾਸ ਇਹ ਕਹਾਣੀ ਨੂੰ ਹੋਰ ਅਸਰਦਾਰ ਬਣਾਉਂਦਾ ਹੈ। ਅਸਲ ਜ਼ਿੰਦਗੀ 'ਚ ਵੀ CBT ਤੇ ਰਿਐਲਿਟੀ ਟੈਸਟਿੰਗ ਵਰਗੀਆਂ ਤਕਨੀਕਾਂ ਇਸ ਸਿੰਡਰੋਮ 'ਚ ਮਦਦ ਕਰ ਸਕਦੀਆਂ ਨੇ।
ਮਰੀਜ਼ ਨੂੰ ਆਪਣੇ ਦਿਮਾਗ ਦੀ ਗਲਤ ਧਾਰਨਾ ਨੂੰ ਪਹਿਚਾਨਣ ਤੇ ਉਹਨੂੰ ਠੀਕ ਕਰਨ ਲਈ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਕਈ ਮਹੀਨਿਆਂ ਦੇ ਇਲਾਜ ਤੋਂ ਬਾਅਦ ਅਨੀਤਾ ਨੂੰ ਹਸਪਤਾਲ ਤੋਂ ਛੁੱਟੀ ਮਿਲ ਜਾਂਦੀ ਹੈ। ਉਹ ਕਾਫੀ ਬਿਹਤਰ ਮਹਿਸੂਸ ਕਰ ਰਹੀ ਹੁੰਦੀ, ਕੌਨਫੀਡੈਂਟ, ਉਹ ਆਪਣੇ ਘਰ ਵਾਪਸ ਆਉਂਦੀ ਹੈ।
ਠੀਕ। ਸਭ ਤੋਂ ਪਹਿਲਾਂ ਉਹ ਆਪਣੇ ਕਮਰੇ 'ਚ ਜਾਂਦੀ ਹੈ, ਹਿੰਮਤ ਕਰਕੇ ਉਸੇ ਸ਼ੀਸ਼ੇ ਦੇ ਸਾਹਮਣੇ ਖੜੀ ਹੁੰਦੀ ਹੈ, ਲੰਬਾ ਸਾਹ ਲੈਂਦੀ ਹੈ ਤੇ ਸ਼ੀਸ਼ੇ 'ਚ ਦੇਖਦੀ ਹੈ। ਸਭ ਠੀਕ ਹੁੰਦਾ ਹੈ। ਉਹਦਾ ਆਪਣਾ ਚਿਹਰਾ, ਉਹਦੀ ਜਾਣੀ ਪਛਾਣੀ ਮੁਸਕਰਾਹਟ, ਕੋਈ ਦੂਜਾ ਚਿਹਰਾ ਨਹੀਂ, ਕੋਈ ਆਵਾਜ਼ ਨਹੀਂ।
ਚਲੋ, ਰਾਹਤ ਮਿਲੀ।
ਹਾਂ, ਇੱਕ ਵੱਡੀ ਰਾਹਤ ਦਾ ਸਾਹ ਲੈ ਕੇ ਉਹ ਮੁਸਕਰਾਉਂਦੀ ਹੈ ਤੇ ਕਮਰੇ ਤੋਂ ਬਾਹਰ ਨਿਕਲਣ ਲਈ ਪਿੱਠ ਮੋੜਦੀ ਹੈ। ਪਰ ਜਿਵੇਂ ਹੀ ਉਹ ਮੁੜਦੀ ਹੈ, ਇੱਕ ਪਲ ਲਈ ਉਹਦੀ ਨਜ਼ਰ ਦੁਬਾਰਾ ਸ਼ੀਸ਼ੇ ਤੇ ਪੈਂਦੀ ਹੈ।
ਤੇ?
ਤੇ ਉਹਦਾ ਖੂਨ ਜੰਮ ਜਾਂਦਾ ਹੈ। ਸ਼ੀਸ਼ੇ ਵਿੱਚ ਉਹ ਦੂਜਾ ਚਿਹਰਾ ਹਜੇ ਵੀ ਉੱਥੇ ਖੜਾ ਹੁੰਦਾ ਹੈ, ਚੁੱਪਚਾਪ, ਉਹੀ ਭਿਆਨਕ ਮੁਸਕਰਾਹਟ ਨਾਲ, ਤੇ ਹੌਲੀ-ਹੌਲੀ ਆਪਣਾ ਹੱਥ ਹਿਲਾ ਰਿਹਾ ਹੁੰਦਾ ਹੈ, ਜਿਵੇਂ ਅਲਵਿਦਾ ਕਹਿ ਰਿਹਾ ਹੋਵੇ ਜਾਂ ਸ਼ਾਇਦ ਵਾਪਸ ਆਉਣ ਦਾ ਇਸ਼ਾਰਾ ਕਰ ਰਿਹਾ ਹੋਵੇ।
ਓ।
ਤੇ ਇਸੇ ਦੇ ਨਾਲ ਕਮਰੇ ਦੀ ਰੋਸ਼ਨੀ ਬੁਝ ਜਾਂਦੀ ਹੈ।
ਵਾਹ, ਕਿਆ ਅੰਤ ਹੈ! ਇਹ ਸੱਚੀ ਕੰਬਣੀ ਛੇੜ ਦਿੰਦਾ ਹੈ। ਇਹ ਦੱਸਦਾ ਕਿ ਡਰ ਸ਼ਾਇਦ ਪੂਰੀ ਤਰ੍ਹਾਂ ਕਦੇ ਜਾਂਦਾ ਨਹੀਂ, ਖਾਸ ਕਰਕੇ ਜਦੋਂ ਉਹ ਸਾਡੇ ਆਪਣੇ ਮਨ ਜਾਂ ਸਾਡੇ ਆਪਣੀ ਪਛਾਣ ਨਾਲ ਹੀ ਜੁੜਿਆ ਹੋਵੇ।
ਹਾਂ, ਬਿਲਕੁਲ। ਸੁਣਨ ਵਾਲੇ ਨੂੰ ਇੱਕ ਬੇਚੈਨੀ ਤੇ ਸਵਾਲ ਨਾਲ ਛੱਡ ਜਾਂਦਾ ਹੈ। ਤਾਂ ਅੱਜ ਦੀ ਇਸ ਗੱਲਬਾਤ 'ਚ ਆਪਾਂ ਆਈਨੇ ਵਿੱਚ ਦੂਸਰਾ ਚਿਹਰਾ ਕਹਾਣੀ ਦੇ ਡਰਾਉਣੇ ਪਲਾਂ ਨੂੰ ਮਹਿਸੂਸ ਕੀਤਾ ਤੇ ਨਾਲ ਹੀ ਮਿਰਰ ਸੈਲਫ ਮਿਸ ਆਈਡੈਂਟੀਫਿਕੇਸ਼ਨ ਸਿੰਡਰੋਮ ਵਰਗੀ ਇੱਕ ਅਸਲ ਪਰ ਬਹੁਤ ਅਜੀਬ ਮਨੋਵਿਗਿਆਨਿਕ ਹਾਲਤ ਬਾਰੇ ਵੀ ਜਾਣਿਆ।
ਹਾਂਜੀ।
ਇਹ ਕਹਾਣੀ ਬੜੇ ਦਿਲਚਸਪ ਤਰੀਕੇ ਨਾਲ ਸਾਡੇ ਅੰਦਰਲੇ ਡਰ, ਪਛਾਣ ਦੇ ਸੰਕਟ ਤੇ ਅਸਲੀਅਤ ਕਿੰਨੀ ਨਾਜ਼ੁਕ ਹੋ ਸਕਦੀ ਹੈ, ਇਹਨੂੰ ਉਜਾਗਰ ਕਰਦੀ ਹੈ।
ਹਾਂ, ਤੇ ਯਾਦ ਰੱਖਣਾ ਬਹੁਤ ਜ਼ਰੂਰੀ ਹੈ ਕਿ ਜਿੱਥੇ ਕਹਾਣੀ ਡਰ ਪੈਦਾ ਕਰਨ ਲਈ ਅਲੌਕਿਕ ਘਟਨਾਵਾਂ ਦੀ ਵਰਤੋਂ ਕਰਦੀ ਹੈ, ਉੱਥੇ ਮਿਰਰ ਸੈਲਫ ਮਿਸਆਈਡੈਂਟੀਫਿਕੇਸ਼ਨ ਸਿੰਡਰੋਮ ਇੱਕ ਅਸਲ ਹਾਲਤ ਹੈ ਜਿਸ ਨਾਲ ਲੋਕ ਸੱਚੀ ਜੂਝਦੇ ਨੇ।
ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਸਾਡਾ ਦਿਮਾਗ ਕਿੰਨਾ ਗੁੰਝਲਦਾਰ ਹੈ ਤੇ ਸਾਡੀ ਆਪਣੇ ਆਪ ਦੀ ਧਾਰਨਾ ਕਿੰਨੀ ਆਸਾਨੀ ਨਾਲ ਵਿਗੜ ਸਕਦੀ ਹੈ। ਕਹਾਣੀ ਬਸ ਇਸ ਅਸਲ ਹਾਲਤ ਦੇ ਡਰ ਨੂੰ ਲੈ ਕੇ ਉਹਨੂੰ ਵਧਾ ਚੜ੍ਹਾ ਕੇ ਪੇਸ਼ ਕਰਦੀ ਹੈ।
ਤੇ ਇਸ ਕਹਾਣੀ ਦੀ ਕਾਮਯਾਬੀ ਸ਼ਾਇਦ ਇਸ ਦੀ ਅਸਪਸ਼ਟਤਾ 'ਚ ਵੀ ਹੈ, ਹੈ ਨਾ? ਕਿ ਅਨੀਤਾ ਸਿਰਫ ਬਿਮਾਰ ਸੀ ਜਾਂ ਕਿ ਉਸ ਸ਼ੀਸ਼ੇ 'ਚ ਸੱਚੀ ਕੋਈ ਬੁਰੀ ਹੋਂਦ ਸੀ?
ਹਾਂ, ਇਹ ਸਵਾਲ ਜਵਾਬ ਤੋਂ ਬਿਨਾਂ ਰਹਿ ਜਾਂਦਾ ਹੈ ਤੇ ਇਹੀ ਡਰ ਨੂੰ ਜ਼ਿੰਦਾ ਰੱਖਦਾ ਹੈ।
ਲੋਕ ਕਥਾਵਾਂ 'ਚ ਵੀ ਤਾਂ ਸ਼ੀਸ਼ਿਆਂ ਨੂੰ ਹਮੇਸ਼ਾ ਬੜਾ ਰਹੱਸਮਈ ਮੰਨਿਆ ਗਿਆ ਹੈ। ਕਦੇ ਆਤਮਾਵਾਂ ਦਾ ਕੈਦਖਾਨਾ, ਕਦੇ ਦੂਜੇ ਸੰਸਾਰ ਦਾ ਦਰਵਾਜ਼ਾ।
ਬਿਲਕੁਲ, ਇਹ ਕਹਾਣੀ ਉਸ ਪੁਰਾਣੇ ਡਰ ਨੂੰ ਨਵੀਂ ਮਨੋਵਿਗਿਆਨਿਕ ਸਮਝ ਨਾਲ ਜੋੜਦੀ ਹੈ। ਸ਼ੀਸ਼ਾ ਸਿਰਫ ਕੱਚ ਦਾ ਟੁਕੜਾ ਨਹੀਂ, ਇਹ ਸਾਡੀ ਪਛਾਣ ਦੀ ਪੁਸ਼ਟੀ ਦਾ ਇੱਕ ਜ਼ਰੀਆ ਹੈ।
ਹਾਂ, ਰੋਜ਼ ਦੇਖਦੇ ਹਾਂ ਆਪਾਂ।
ਰੋਜ਼ ਇਸ ਵਿੱਚ ਦੇਖ ਕੇ ਮੈਂ ਦੇ ਅਹਿਸਾਸ ਨੂੰ ਪੱਕਾ ਕਰਦੇ ਹਾਂ। ਜਦੋਂ ਇਹੀ ਪੁਸ਼ਟੀ ਖਤਰਨਾਕ ਜਾਂ ਗਲਤ ਹੋ ਜਾਵੇ ਤਾਂ ਇਹ ਬਹੁਤ ਡੂੰਘੀ ਬੇਚੈਨੀ ਪੈਦਾ ਕਰਦੀ ਹੈ।
ਤਾਂ ਆਈਨੇ ਵਿੱਚ ਦੂਸਰਾ ਚਿਹਰਾ ਦੀ ਇਸ ਪੜਚੋਲ ਤੋਂ ਅਸੀਂ ਦੇਖਿਆ ਕਿ ਕਿਵੇਂ ਡਰ, ਪਛਾਣ ਤੇ ਮਨੋਵਿਗਿਆਨ ਆਪਸ ਵਿੱਚ ਜੁੜੇ ਹੋਏ ਨੇ ਤੇ ਕਿਵੇਂ ਇੱਕ ਕਹਾਣੀ ਸਾਨੂੰ ਇਹਨਾਂ ਗੁੰਝਲਦਾਰ ਵਿਸ਼ਿਆਂ ਬਾਰੇ ਸੋਚਣ ਲਈ ਮਜਬੂਰ ਕਰ ਸਕਦੀ ਹੈ।
ਹਾਂਜੀ, ਤੇ ਇਹ ਸਾਨੂੰ ਇੱਕ ਆਖਰੀ ਸੋਚ ਤੇ ਛੱਡ ਜਾਂਦਾ ਹੈ। ਸਾਡੀ ਮੈਂ ਦੀ ਭਾਵਨਾ ਸਾਡੇ ਅਕਸ ਨਾਲ ਕਿੰਨੀ ਕੁ ਜੁੜੀ ਹੋਈ ਹੈ? ਕੀ ਹੁੰਦਾ ਹੈ ਜਦੋਂ ਦਿਮਾਗ ਉਸ ਜਾਣੇ ਪਛਾਣੇ ਚਿਹਰੇ ਨੂੰ, ਉਸ ਵਿਜ਼ੂਅਲ ਸਬੂਤ ਨੂੰ ਜੋ ਕਹਿੰਦਾ ਹੈ ਇਹ ਮੈਂ ਹਾਂ, ਉਸ ਨੂੰ ਇੱਕ ਅਜਨਬੀ ਜਾਂ ਦੁਸ਼ਮਣ ਵਜੋਂ ਪੇਸ਼ ਕਰਨ ਲੱਗ ਪੈਂਦਾ ਹੈ? ਇਹ ਸਿਰਫ ਇੱਕ ਡਰਾਉਣੀ ਕਹਾਣੀ ਦਾ ਵਿਸ਼ਾ ਨਹੀਂ, ਇਹ ਚੇਤਨਾ, ਸਵੈ ਧਾਰਨਾ ਤੇ ਸਾਡੇ ਦਿਮਾਗ ਦੇ ਕੰਮ ਕਰਨ ਦੇ ਅਜੀਬ ਤਰੀਕਿਆਂ ਬਾਰੇ ਬੁਨਿਆਦੀ ਸਵਾਲ ਖੜ੍ਹੇ ਕਰਦਾ ਹੈ। ਇਹ ਸੋਚਣ ਲਾਉਂਦਾ ਹੈ ਕਿ ਸਾਡੀ ਅਸਲੀਅਤ ਤੇ ਸਾਡੀ ਪਛਾਣ ਅਸਲ 'ਚ ਕਿੰਨੀ ਕੁ ਮਜ਼ਬੂਤ ਹੈ, ਜੇ ਸਾਡਾ ਆਪਣਾ ਅਕਸ ਹੀ ਸਾਨੂੰ ਧੋਖਾ ਦੇ ਸਕਦਾ ਹੈ।
ਇਸ ਡੂੰਘੇ ਤੇ, ਹਾਂ, ਕੁਝ ਹੱਦ ਤੱਕ ਬੇਚੈਨ ਕਰਨ ਵਾਲੇ ਸਵਾਲ ਦੇ ਨਾਲ ਹੀ ਅਸੀਂ ਅੱਜ ਦੀ ਇਸ ਗੱਲਬਾਤ ਨੂੰ ਇੱਥੇ ਹੀ ਖਤਮ ਕਰਦੇ ਹਾਂ।
ਜਿੱਥੇ ਨੀਂਦ ਮੁੱਕਦੀ ਹੈ ਤੇ ਡਰ ਸ਼ੁਰੂ ਹੁੰਦਾ ਹੈ। HTF Hear the Fear, ਇੱਕ Punjabi horror audio podcast for horror story lovers. Subscribe ਕਰੋ ਤੇ ਘੰਟੀ ਬਟਨ ਦਬਾਓ, ਕਿਉਂਕਿ ਹਰ ਹਫ਼ਤੇ ਨਵੇਂ ਐਪੀਸੋਡ ਨਾਲ ਰਾਤ ਹੋਰ ਡਰਾਵਨੀ ਹੋਵੇਗੀ।